ਦੋ ਵਕੀਲਾਂ ਦੇ ਵਿੱਚ ਝੜਪ ਹੋਈ। ਜਿਹੜੀ ਮਹਿਲਾ ਵਕੀਲ ਸੀਗੇ, ਉਹਨਾਂ ਨੂੰ ਕੁੱਟਿਆ ਗਿਆ ਪੁਰਸ਼ ਵਕੀਲ ਵੱਲੋਂ।
ਇਹ ਕਿਸ ਨੇ ਹੱਕ ਦਿੱਤਾ ਗਾ ਕਿ ਭਾਈ ਤੁਸੀਂ ਆਪ ਉਸ ਨੂੰ ਪਸ਼ੂਆਂ ਦੀ ਤਰ੍ਹਾਂ ਧੈਂ ਧੈਂ ਦੇਣੇ ਕੁੱਟਣ ਲੱਗ ਜਾਓ, ਉਹ ਵੀ ਇੱਕ ਮਹਿਲਾ ਨੂੰ? ਇਸ ਤਰੀਕੇ ਦੇ ਨਾਲ ਨਾ ਬੰਦਾ ਪਸ਼ੂ ਨੂੰ ਨਹੀਂ ਕੁੱਟਦਾ। ਜਾਨਵਰ ਰੱਖੇ ਹੁੰਦੇ ਆ ਨਾ ਘਰੇ, ਮੱਝਾਂ ਗਾਵਾਂ ਅਸੀਂ ਰੱਖਦੇ ਆ ਜਾਂ ਅਵਾਰਾ ਕੁੱਤੇ ਫਿਰਦੇ ਆ।
ਬਿਲਕੁਲ ਬੜੇ ਕਲੈਰਿਟੀ ਨਾਲ ਦਿਖ ਰਿਹਾ ਹੈ ਕਿ ਜਿਹੜੇ ਮਹਿਲਾ ਨੀਚੇ ਲੇਟੀ ਹੋਈ ਹੈ, ਉਹਨੂੰ ਲੱਤਾਂ ਨਾਲ ਕੁੱਟਿਆ ਜਾ ਰਿਹਾ ਤੇ ਉਹ ਚੀਕ ਰਹੀ ਹੈ।
ਤੁਸੀਂ ਦੇਖੋ, ਉਹਦੇ ਪੈਰ ਮੂੰਹ ਤੇ ਮਾਰਿਆ ਜਾ ਰਿਹਾ ਹੈਗਾ, ਹਨਾ?
ਤੇ ਬਿਲਕੁਲ
ਇਹ ਕਿੱਥੋਂ ਯਾਰ, ਕਿੱਥੋਂ ਦਾ ਇਨਸਾਫ, ਇਨਸਾਨੀਅਤ ਆ?
ਜਿਹੜੇ ਲੋਕ ਵੀਡੀਓ ਬਣਾ ਰਹੇ ਹੈ ਉਹਦੀ, ਉਹਨਾਂ ਨੇ ਸਹੀ ਨਹੀਂ ਸਮਝਿਆ ਕਿ ਉਹਨੂੰ ਰੋਕਿਆ ਜਾਏ ਜਾਂ ਕੋਸ਼ਿਸ਼ ਕੀਤੀ ਜਾਏ ਕਿ ਉਹ ਨਾ ਇੱਦਾਂ ਦਾ ਕੋਈ ਕੰਮ ਕਰਨ।
ਮੈਂ ਜਗਪ੍ਰੀਤ, ਇਹੀ ਤਾਂ ਗੱਲ ਆ ਨਾ, ਸਾਡੇ 'ਚ ਇਨਸਾਨੀਅਤ ਨਹੀਂ ਰਹਿ ਗਈ। ਅਸੀਂ ਤਮਾਸ਼ਾ ਦੇਖਣਾ ਪਸੰਦ ਕਰਦੇ ਹਾਂ, ਅਸੀਂ ਸਵਾਦ ਲੈਣਾ ਪਸੰਦ ਕਰਦੇ ਹਾਂ। ਜੇ ਉਸ ਮਹਿਲਾ ਦੀ ਥਾਂ ਦੇ ਉੱਤੇ ਉਹ ਵੀਡੀਓ ਬਣਾਉਣ ਵਾਲੇ ਦੀ ਜਾਂ ਕਿਸੇ ਹੋਰ ਜਿਹੜੇ ਆਸੇ-ਪਾਸੇ ਦੇਖ ਰਹੇ ਸੀ, ਤਮਾਸ਼ਾ ਦੇਖ ਰਹੇ ਸੀ, ਉਹਨਾਂ ਦੇ ਵਿੱਚੋਂ ਜੇ ਕਿਸੇ ਦੀ ਉਹ ਭੈਣ ਹੁੰਦੀ ਤਾਂ ਕੀ ਉਹ ਐਂ ਖੜ ਕੇ ਦੇਖਦੇ?
ਰਾਜਦੀਪ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਲੁਧਿਆਣਾ ਦੀ ਘਟਨਾ ਦੱਸੀ ਜਾ ਰਹੀ ਹੈ। ਇੱਕ ਦੋ ਵਕੀਲਾਂ ਦੇ ਵਿੱਚ ਝੜਪ ਹੋਈ। ਜਿਹੜੀ ਮਹਿਲਾ ਵਕੀਲ ਸੀਗੇ, ਉਹਨਾਂ ਨੂੰ ਕੁੱਟਿਆ ਗਿਆ ਪੁਰਸ਼ ਵਕੀਲ ਵੱਲੋਂ। ਇਹ ਸਾਰੀ ਘਟਨਾ ਕੀ ਹੈ ਤੇ ਕੀ ਇਹ ਸਹੀ ਕੀਤਾ ਉਹਨਾਂ ਨੇ?
ਦੇਖੋ ਜਗਪ੍ਰੀਤ, ਹਜੇ ਤੱਕ ਇਸ ਗੱਲ ਦਾ ਤਾਂ ਨਹੀਂ ਪਤਾ ਲੱਗ ਸਕਿਆ ਕਿ ਦੋਨਾਂ ਦੇ ਵਿਚਕਾਰ ਕਿਉਂ ਝੜਪ ਹੋਈ ਆ, ਕਿਹਦੀ ਗਲਤੀ ਸੀ ਜਾਂ ਕਿਸ ਦੀ ਸੀਗੀ। ਜੇ ਇਨਸਾਨੀਅਤ ਦੇ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ ਜੋ ਹੋਇਆ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਸਹਿਣਯੋਗ ਨਹੀਂ ਆ। ਦੇਖੋ, ਜੇਕਰ ਕਿਸੇ ਨੇ ਗਲਤੀ ਕੀਤੀ ਹੋ, ਫਾਰ ਐਗਜ਼ਾਮਪਲ ਆਪਾਂ ਧਿਰ ਲੈ ਲਈਏ, ਠੀਕ ਹੈ, ਜੇਕਰ ਉਸ ਮੇਲ ਵਕੀਲ ਦੀ ਗਲਤੀ ਆ ਜਾਂ ਉਸ ਫੀਮੇਲ ਵਕੀਲ ਦੀ ਗਲਤੀ ਆ, ਜਿਹਦੀ ਗਲਤੀ ਆ ਉਹਦੇ ਅਨੁਸਾਰ, ਉਸਦੀ ਗਲਤੀ ਅਨੁਸਾਰ ਉਹਨੂੰ ਕੋਈ ਕਾਨੂੰਨੀ ਸਜ਼ਾ ਹੋ ਸਕਦੀ ਸੀ, ਕਾਨੂੰਨੀ ਕਾਰਵਾਈ ਉੱਤੇ ਕਰਵਾਈ ਜਾ ਸਕਦੀ ਸੀਗੀ।
ਬਿਲਕੁਲ।
ਪਰ ਇਹ ਕਿਸ ਨੇ ਹੱਕ ਦਿੱਤਾ ਗਾ ਕਿ ਭਾਈ ਤੁਸੀਂ ਆਪ ਉਸ ਨੂੰ ਪਸ਼ੂਆਂ ਦੀ ਤਰ੍ਹਾਂ ਧੈਂ ਧੈਂ ਦੇਣੇ ਕੁੱਟਣ ਲੱਗ ਜਾਓ, ਉਹ ਵੀ ਇੱਕ ਮਹਿਲਾ ਨੂੰ? ਦੇਖੋ, ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਧ ਸਾਡੇ ਗੁਰੂਆਂ ਨੇ ਜਿਹੜਾ ਔਰਤ ਨੂੰ ਇੱਕ ਉੱਚਾ ਦਰਜਾ ਦਿੱਤਾ ਹੈਗਾ ਨਾ, ਅਸੀਂ ਔਰਤ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਪਬਲਿਕ ਪਲੇਸ ਦੇ ਉੱਤੇ ਆਪਣੇ ਇੱਕ ਕੁਲੀਗ ਦੇ ਨਾਲ ਇਸ ਤਰੀਕੇ ਦੇ ਨਾਲ ਕੁੱਟਮਾਰ ਕਰ ਰਹੇ ਹਾਂ, ਇਹ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਆ। ਇਨਸਾਨੀਅਤ ਦੇਖੋ ਇੱਥੇ ਮਰ ਚੁੱਕੀ ਆ।
ਜਿਹੜੇ ਲੋਕ ਵੀਡੀਓ ਬਣਾ ਰਹੇ ਹੈ ਉਹਦੀ, ਉਹਨਾਂ ਨੇ ਸਹੀ ਨਹੀਂ ਸਮਝਿਆ ਕਿ ਉਹਨੂੰ ਰੋਕਿਆ ਜਾਏ ਜਾਂ ਕੋਸ਼ਿਸ਼ ਕੀਤੀ ਜਾਏ ਕਿ ਉਹ ਨਾ ਇੱਦਾਂ ਦਾ ਕੋਈ ਕੰਮ ਕਰਨ।
ਮੈਂ ਜਗਪ੍ਰੀਤ, ਇਹੀ ਤਾਂ ਗੱਲ ਆ ਨਾ, ਸਾਡੇ 'ਚ ਇਨਸਾਨੀਅਤ ਨਹੀਂ ਰਹਿ ਗਈ। ਅਸੀਂ ਤਮਾਸ਼ਾ ਦੇਖਣਾ ਪਸੰਦ ਕਰਦੇ ਹਾਂ, ਅਸੀਂ ਸਵਾਦ ਲੈਣਾ ਪਸੰਦ ਕਰਦੇ ਹਾਂ। ਹੁਣ ਦੇਖੋ, ਲੋਕ ਉੱਥੇ ਖੜ ਕੇ ਵੀਡੀਓ ਬਣਾ ਰਹੇ ਆ, ਕਿਸੇ ਨੇ ਜਾ ਕੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਸਾਨੂੰ ਸਿਰਫ ਕੀ ਚਾਹੀਦਾ? ਸਾਨੂੰ ਚਾਹੀਦਾ ਸਵਾਦ। ਸਾਨੂੰ ਨਹੀਂ ਫਰਕ ਪੈਂਦਾ ਕੋਈ ਕਿਸੇ ਦੇ ਨਾਲ ਕੀ ਕਰਦਾ ਤੇ ਕੀ ਨਹੀਂ ਕਰਦਾ। ਅਸੀਂ ਉਦੋਂ ਜਾਗਦੇ ਹਾਂ ਜਦੋਂ ਸਾਡੇ ਘਰਾਂ ਦੇ ਉੱਤੇ ਆ ਕੇ ਪੈਂਦੀ ਹੈ, ਜਦੋਂ ਸਾਡੇ ਆਪਣੇ ਤੇ ਆ ਕੇ ਪੈਂਦੀ ਹੈ। ਹੁਣ ਜੇ ਉਸ ਮਹਿਲਾ ਦੀ ਥਾਂ ਦੇ ਉੱਤੇ ਉਹ ਵੀਡੀਓ ਬਣਾਉਣ ਵਾਲੇ ਦੀ ਜਾਂ ਕਿਸੇ ਹੋਰ ਜਿਹੜੇ ਆਸੇ-ਪਾਸੇ ਦੇਖ ਰਹੇ ਸੀ, ਤਮਾਸ਼ਾ ਦੇਖ ਰਹੇ ਸੀ, ਉਹਨਾਂ ਦੇ ਵਿੱਚੋਂ ਜੇ ਕਿਸੇ ਦੀ ਉਹ ਭੈਣ ਹੁੰਦੀ ਤਾਂ ਕੀ ਉਹ ਐਂ ਖੜ ਕੇ ਦੇਖਦੇ?
ਬਿਲਕੁਲ।
ਇਹ ਵੀ ਇੱਕ ਸਾਨੂੰ ਪੁਆਇੰਟ ਦੇਖਣਾ ਪਊ ਨਾ। ਸਾਡੇ ਜੱਗ ਦੀ ਅੱਜ ਤਰਾਸਦੀ ਹੋ ਚੁੱਕੀ ਹੈ ਕਿ ਸਾਡੇ ਲੋਕ ਕਿਸੇ ਦੀ ਹੈਲਪ ਕਰਨ ਦੀ ਬਜਾਏ, ਕਿਸੇ ਨੂੰ ਬਚਾਉਣ ਦੀ ਬਜਾਏ, ਤੁਸੀਂ ਰੋਡ ਤੇ ਜਾਂਦੇ ਦੇਖ ਲਓ, ਐਕਸੀਡੈਂਟ ਹੋ ਜੇ ਨਾ ਤਾਂ 4-10 ਬੰਦੇ ਖੜ ਕੇ ਪਹਿਲਾਂ ਫੋਨ ਕੱਢ ਕੇ ਵੀਡੀਓ ਬਣਾਉਣ ਲੱਗੇ ਪਏ ਹੁੰਦੇ ਆ। ਕਿਸੇ ਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਯਾਰ ਅਸੀਂ ਐਂਬੂਲੈਂਸ ਨੂੰ ਫੋਨ ਕਰ ਦਈਏ, ਅਸੀਂ ਪੁਲਿਸ ਨੂੰ ਫੋਨ ਕਰ ਦਈਏ, ਅਸੀਂ ਕੋਈ ਹੋਰ ਸੁਵਿਧਾ ਜਿੰਨੀ ਸਾਡੀ ਦੇ ਸਕਦੇ ਹਾਂ। ਹਰ ਇੱਕ ਦੀਆਂ ਕਾਰਾਂ ਦੇ ਵਿੱਚ ਹਰ ਕੋਲ ਫਸਟ ਏਡ ਕਿੱਟਾਂ ਹੁੰਦੀਆਂ ਹੈਗੀਆਂ। ਉਧਰ ਦਿਮਾਗ ਨਹੀਂ ਅਸੀਂ ਲਾਉਂਦੇ। ਸਾਨੂੰ ਕੀ ਚਾਹੀਦਾ? ਸਾਨੂੰ ਕੰਟੈਂਟ ਚਾਹੀਦਾ, ਸਾਨੂੰ ਚਾਹੀਦਾ ਵਿਊਸ਼ਿਪ ਚਾਹੀਦੀ ਆ। ਸਾਡੇ ਤਰਾਸਦੀ ਇਹ ਹੋ ਗਈ। ਜੇ ਉਹ ਵਕੀਲ ਭਰਾ ਨੇ, ਉਹਨੇ ਤਾਂ ਜੋ ਗਲਤ ਕੀਤਾ ਕੀਤਾ, ਉਹਨੇ ਭਾਗੀਦਾਰ ਮੈਂ ਕਹਿਣਾ ਉਹ ਲੋਕ ਵੀ ਆ ਜਿਹੜੇ ਉੱਥੇ ਖੜ ਕੇ, ਉਸ ਘਟਨਾ ਕਰਨ ਦੇ ਉੱਤੇ ਖੜ ਕੇ ਉੱਥੇ ਸਾਰਾ ਕੁਝ ਦੇਖ ਰਹੇ ਸੀ ਤੇ ਉਹਦੀਆਂ ਵੀਡੀਓ ਸ਼ੂਟ ਕਰ ਰਹੇ ਸੀਗੇ। ਭਾਈ ਇਨਸਾਨੀਅਤ ਮਰ ਚੁੱਕੀ ਆ ਅੱਜ ਜਗਤ, ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ, ਕਿਸੇ ਨੂੰ ਕਿਸੇ ਦੇ ਨਾਲ ਕੋਈ ਦਰਦ ਨਹੀਂ ਆ। ਹੁਣ ਇਸ ਤਰੀਕੇ ਦੇ ਨਾਲ ਨਾ ਬੰਦਾ ਪਸ਼ੂ ਨੂੰ ਨਹੀਂ ਕੁੱਟਦਾ। ਜਾਨਵਰ ਰੱਖੇ ਹੁੰਦੇ ਆ ਨਾ ਘਰੇ, ਮੱਝਾਂ ਗਾਵਾਂ ਅਸੀਂ ਰੱਖਦੇ ਆ ਜਾਂ ਅਵਾਰਾ ਕੁੱਤੇ ਫਿਰਦੇ ਆ।
ਬਿਲਕੁਲ, ਬੜੇ ਕਲੈਰਿਟੀ ਨਾਲ ਦਿਖ ਰਿਹਾ ਹੈ ਕਿ ਜਿਹੜੇ ਮਹਿਲਾ ਨੀਚੇ ਲੇਟੀ ਹੋਈ ਹੈ, ਉਹਨੂੰ ਲੱਤਾਂ ਨਾਲ ਕੁੱਟਿਆ ਜਾ ਰਿਹਾ ਤੇ ਉਹ ਚੀਕ ਰਹੀ ਹੈ।
ਤੁਸੀਂ ਦੇਖੋ, ਉਹਦੇ ਪੈਰ ਮੂੰਹ ਤੇ ਮਾਰਿਆ ਜਾ ਰਿਹਾ ਹੈਗਾ, ਹਨਾ?
ਤੇ ਬਿਲਕੁਲ
ਇਹ ਕਿੱਥੋਂ ਯਾਰ, ਕਿੱਥੋਂ ਦਾ ਇਨਸਾਫ, ਇਨਸਾਨੀਅਤ ਆ? ਨਾਲੇ ਦੇਖੋ, ਜਿਹੜਾ ਇੱਕ ਵਕੀਲ ਹੁੰਦਾ ਨਾ, ਵਕੀਲ ਨੂੰ ਤੇ ਇੱਕ ਡਾਕਟਰ ਨੂੰ ਲੋਕ ਰੱਬ ਦਾ ਰੂਪ ਮੰਨਦੇ ਸੀਗੇ ਕਿ ਭਾਈ ਇਹ ਬਚਾਉਂਦੇ ਆ ਬੁਰੇ ਕੰਮਾਂ ਤੋਂ। ਵਕੀਲਾਂ ਦਾ ਕੰਮ ਕੀ ਹੁੰਦਾ? ਲੋਕਾਂ ਦੀ ਹਿਫਾਜ਼ਤ ਕਰਨਾ, ਕੇਸਾਂ ਨੂੰ ਲੜਨਾ, ਸੱਚ ਦੀ ਜਿੱਤ ਦਿਵਾਉਣਾ, ਹਨਾ?
ਬਿਲਕੁਲ।
ਕਾਨੂੰਨ ਦੇ ਜਿਹੜਾ ਉਹਨਾਂ ਨੂੰ ਪੂਰਾ ਮੰਨਿਆ ਜਾਂਦਾ ਹੈਗਾ ਨਾ ਵੀ ਕਾਨੂੰਨ ਦੀ ਸਮਝ ਹੁੰਦੀ ਹੈ। ਹੁਣ ਜਿਹੜਾ ਕਾਨੂੰਨ ਦਾ ਪਾਠ ਜਿਹਨੂੰ ਪੜ੍ਹਿਆ ਹੋਇਆ, ਜਿਹਨੇ ਲੋਕਾਂ ਨੂੰ ਮਾਰਗਦਰਸ਼ਨ ਕਰਨਾ ਸੀ, ਲੋਕਾਂ ਦੀ ਸਹਾਇਤਾ ਕਰਨਾ ਸੀ, ਜੇ ਉਹ ਆਪਣੇ ਹੱਥਾਂ 'ਚ ਕਾਨੂੰਨ ਲੈਣ ਲੱਗ ਜਾਣਗੇ ਤਾਂ ਫਿਰ ਇਹ ਕਿਹੜੇ ਪਾਸੇ ਜਾਊਗਾ?
ਨਹੀਂ, ਬਿਲਕੁਲ ਰਾਜਦੀਪ, ਜੋ ਵੀ ਇੱਥੇ ਕਾਰਵਾਈ ਬਣਦੀ ਹੈ ਉਹ ਕਰਨੀ ਚਾਹੀਦੀ ਹੈ, ਚਾਹੇ ਉਹ ਉਹਨਾਂ ਦਾ ਲਾਇਸੈਂਸ ਕੈਂਸਲ ਕਰਨਾ ਹੋਵੇ, ਮੈਂ ਕਹਿੰਦਾ ਕੋਈ ਵੀ ਤੁਹਾਡਾ ਜ਼ਮੀਨ ਦਾ ਰੌਲਾ ਹੋਵੇ।
ਨਹੀਂ, ਬਿਲਕੁਲ, ਇਹਦੇ ਤੇ FIR Jagpreet ਦਰਜ ਹੋ ਚੁੱਕੀ ਹੈ। ਹਾਲੇ ਤੱਕ FIR ਦੀ ਜਿਹੜੀ ਕਾਪੀ ਉਹ ਬਾਹਰ ਨਹੀਂ ਆਏਗੀ, ਪਰ ਮੈਨੂੰ ਲੱਗਦਾ ਕਿ ਜਿਵੇਂ FIR ਦੀ ਕਾਪੀ ਪਤਾ ਲੱਗਦੀ ਹੈ, ਸਾਹਮਣੇ ਆਉਂਦੀ ਹੈ, ਤਾਂ ਉਹਦੇ ਵਿੱਚ ਪਤਾ ਲੱਗੂਗਾ ਕਿ ਕਿਹਦੀ ਗਲਤੀ ਸੀ ਜਾਂ ਕੀ ਕੁਝ ਹੋਇਆ।
ਬਿਲਕੁਲ
ਮੈਂ ਇੱਕ ਟਾਈਮ ਦੇ ਲਈ ਜੇ ਮੰਨ ਵੀ ਲਵਾਂ, ਮੰਨ ਲਓ ਜੇ ਕਿ FIR 'ਚ ਕੱਲ੍ਹ ਨੂੰ ਆ ਜਾਏ ਕਿ ਭਾਈ ਜੇ ਉਹ ਵਕੀਲ ਭਰਾ ਕਹਿ ਦੇ ਕਿ ਮਹਿਲਾ ਨੇ ਉਹਨੂੰ ਕੁਝ ਕਿਹਾ ਹੋਵੇ ਜਾਂ ਕੁਝ ਵੀ ਹੋਵੇ, ਪਰ ਯਾਰ ਜੇ ਕੋਈ ਕਿਸੇ ਨੂੰ ਮਾਰ ਵੀ ਦੇਵੇ ਨਾ, ਤਾਂ ਵੀ ਸਾਡੇ ਕੋਲੇ ਰਾਈਟ ਨਹੀਂ ਹੈਗਾ ਕਿ ਅਸੀਂ ਉਹਦੇ ਤੇ ਹੱਥ ਚੁੱਕ ਸਕੀਏ।
ਬਿਲਕੁਲ।
ਅਸੀਂ ਪੁਲਿਸ ਨੂੰ ਬੁਲਾਵਾਂਗੇ, ਉਹਦੀ ਕਸਟਡੀ ਦੇਵਾਂਗੇ, ਉਸ ਤੋਂ ਬਾਅਦ ਅਦਾਲਤਾਂ ਬੈਠੀਆਂ ਨੇ, ਅਦਾਲਤਾਂ ਜੋ ਹੁਕਮ ਸੁਣਾਉਣਗੀਆਂ ਉਹੀ ਸਜ਼ਾ ਬੰਦੇ ਨੂੰ ਦਿੱਤੀ ਜਾਊਗੀ। ਜੇ ਅਸੀਂ ਖੁਦ ਸਜ਼ਾਵਾਂ ਦੇਣੀਆਂ, ਅਸੀਂ ਖੁਦ ਇਸ ਤਰੀਕੇ ਦੇ ਤਰੀਕੇ ਅਪਣਾਉਣੇ ਆ, ਤਾਂ ਫਿਰ ਸਾਨੂੰ ਕੋਰਟ ਕਚਹਿਰੀਆਂ, ਥਾਣਿਆਂ ਦਾ, ਪੁਲਿਸ ਦਾ, ਅਦਾਲਤਾਂ ਦਾ ਫਿਰ ਕੋਈ ਕੰਮ ਨਹੀਂ ਆ।
ਨਹੀਂ, ਬਿਲਕੁਲ, ਜਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਹੈ ਇਹਦੇ ਤੇ ਕਾਰਵਾਈ ਹੋਣੀ ਬਣਦੀ ਹੈ ਤੇ ਜੇ ਉਹ ਪੁਰਸ਼ ਦੀ ਗਲਤੀ ਹੈ ਤਾਂ ਉਹਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਇੱਦਾਂ ਦੀ ਹਰਕਤ ਨਾ ਹੋ ਸਕੇ।
ਜੀ।